ਸਾਰੇ ਭੈਣ ਭਰਾਵਾਂ ਨੂੰ ਜੀ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਇੱਧਰ ਆਪਾਂ ਤੇਲ ਰੱਖ ਲਿਆ ਤੇ ਅੱਜ ਆਪਾਂ ਨਾ ਇਹ ਕਰੇਲੇ, ਇਹ ਪੰਜ ਸੱਤ ਕੁ ਹੀ ਆ ਕਰੇਲੇ, ਤੇ ਆਪਾਂ ਨਾ ਇਹਨੂੰ ਅੱਜ ਬਣਾਉਣ ਲੱਗੇ ਹਾਂ। ਇਹ ਆਪਾਂ ਤੇਲ ਪਾ ਲਿਆ, ਪਹਿਲਾਂ ਇਹਨੂੰ ਆਪਾਂ ਨਮਕ ਲਾਤਾ ਸੀ, ਨਮਕ ਲਾ ਕੇ ਆਪਾਂ ਇਹਨੂੰ ਨਿਚੋੜ ਲਿਆ ਸੀਗਾ। ਤੇ ਹੁਣ ਆਪਾਂ ਨਾ ਇਹਨੂੰ ਇਹਦੇ ਵਿੱਚ ਪਾ ਦਿਆਂਗੇ ਇਸ ਤਰ੍ਹਾਂ ਕਰਕੇ। ਆਪਾਂ ਪਹਿਲਾਂ ਤੇਲ ਗਰਮ ਕਰਕੇ ਨਾ ਠੰਡਾ ਕਰ ਲਿਆ ਸੀ ਥੋੜ੍ਹਾ ਜਿਹਾ, ਬਿਲਕੁਲ ਸਲੋ ਹੁਣ ਅੱਗ ਆ। ਤੇ ਇਸੇ ਕਰਕੇ ਇਸੇ ਤਰ੍ਹਾਂ ਆਪਾਂ ਨਾ ਇਹਨਾਂ ਨੂੰ ਤਲ ਲਾਂਗੇ। ਸਾਰਾ ਮੈਂ ਇੱਕ ਵਾਰੀ ਮੈਂ ਹਿਲਾ ਦਿੰਦੀ ਹਾਂ ਚੰਗੀ ਤਰ੍ਹਾਂ, ਘਿਓ ਲੱਗ, ਤੇਲ ਲੱਗ ਜੂਗਾ। ਇਸੇ ਤਰ੍ਹਾਂ ਹੀ ਆਪਾਂ ਹਿਲਾਈ ਚੱਲਾਂਗੇ ਨਾਲ ਨਾਲ। ਇਹ ਨਾ ਕੱਲ੍ਹ ਦੇ ਲਿਆਂਦੇ ਪਏ ਆ ਤੇ ਮੈਂ ਭੁੱਲ ਹੀ ਗਈ ਸਵੇਰੇ ਧਰਨੇ। ਹੁਣ ਮੈਂ ਕਿਹਾ ਚੱਲ ਬਣਾ ਹੀ ਲਈਏ। ਇਹ ਇਸੇ ਤਰ੍ਹਾਂ ਹੀ ਘੱਟ ਅੱਗ ਦੇ ਉੱਤੇ ਬਣੀ ਜਾਣਗੇ। ਇਹ ਹੁਣ ਜਿਹੜਾ ਵੱਡੇ ਵਾਲਾ ਹੈਗਾ ਉਹ ਵਿਚਾਲੇ ਕਰਤਾ, ਬਾਕੀ ਜਿਹੜੇ ਛੋਟੇ ਆ ਉਹ ਥੋੜ੍ਹੇ ਸਾਈਡਾਂ ਤੇ ਕਰਤੇ। ਥੋੜ੍ਹਾ ਜਿਹਾ ਨਾ ਹੁਣ ਆਪਾਂ ਇਹਨੂੰ ਢੱਕ ਦਿਆਂਗੇ ਤੇ ਹੌਲੀ ਹੌਲੀ ਬਣੀ ਜਾਊਗਾ। ਇੱਧਰ ਹੁਣ ਨਾ ਉੱਧਰ ਆਪਾਂ ਕਰੇਲੇ ਧਰਤੇ ਤੇ ਇੱਧਰ ਬਰਤਨ ਪਏ ਆ ਥੋੜ੍ਹੇ ਜਿਹੇ, ਇਹ ਵੀ ਮੈਂ ਸਾਫ਼ ਕਰ ਲਾਂ। ਇਸ ਟਾਈਮ ਨਾ 3:30 ਦਾ ਟਾਈਮ ਹੋ ਗਿਆ ਤੇ ਮੈਂ ਨਾ ਫਿਰ ਹੌਲੀ ਹੌਲੀ ਕੰਮ ਕਰਨਾ ਸ਼ੁਰੂ ਕਰ ਦਿੰਦੀ ਹਾਂ। ਕੱਪੜੇ ਵੀ ਪ੍ਰੈਸ ਕਰਨੇ ਹੁੰਦੇ, ਬੱਚਿਆਂ ਦੀ ਯੂਨੀਫਾਰਮ ਵਗੈਰਾ, ਉਹ ਵੀ ਸਾਰੀ ਤਿਆਰੀ ਕਰਨੀ ਹੁੰਦੀ ਹੈ। ਤੇ ਮੈਂ ਨਾਲ ਨਾਲ ਤਾਂ ਕਰੇਲੇ ਬਣ ਜਾਣਗੇ, ਹੁਣ ਕੰਮ ਕਰਦੀ ਤੇ ਕਰਦੀ ਕਰਦੀ ਉਦੋਂ ਨੂੰ ਬੱਚਿਆਂ ਨੇ ਆਉਣਾ, ਉਹਨਾਂ ਨੂੰ ਚਾਹ ਪਾਣੀ ਦੇ ਦਿਆਂਗੇ, ਨਾਲ ਹੀ ਮੇਰੇ ਇਹ ਬਣ ਜਾਣਗੇ। ਇਸ ਤਰ੍ਹਾਂ ਨਾਲ ਦੀ ਨਾਲ ਸਾਰਾ ਕੰਮ ਹੋਈ ਜਾਂਦਾ। ਤੇ ਫਿਰ ਮੈਂ ਬਾਅਦ 'ਚ ਸਬਜ਼ੀ ਵਗੈਰਾ ਬਣਾ ਕੇ ਬੱਚਿਆਂ ਨੂੰ ਇਹ ਸਾਰਾ ਦੇ ਕੇ, ਫਿਰ ਬੱਚਿਆਂ ਦੇ ਬਰਤਨ ਜਿਹੜੇ ਹੋਣਗੇ ਉਹ ਸਾਰੇ ਸਾਫ਼ ਸੂਫ ਕਰਕੇ, ਤੇ ਉਸ ਤੋਂ ਬਾਅਦ ਨਾ ਫਿਰ ਮੈਂ ਇਹਨਾਂ ਦੇ ਬੱਚਿਆਂ ਦੇ ਕੱਪੜੇ ਪ੍ਰੈਸ ਕਰਦੀ ਹੁੰਦੀ ਹਾਂ। ਜੇ ਕੋਈ ਧੋਣ ਵਾਲਾ ਹੋਵੇ ਤਾਂ ਉਹ ਧੋ ਦਿੰਦੇ ਆ, ਕਈ ਵਾਰ ਸ਼ਾਮ ਨੂੰ ਧੋ ਦਿੰਦੀ ਹੁੰਦੀ ਹਾਂ, ਕਦੇ ਇੱਕ ਦਿਨ ਛੱਡ ਕੇ ਵੀ ਧੋਤੇ ਜਾਂਦੇ ਆ। ਮਤਲਬ ਕਿ ਜਿਵੇਂ ਛੱਡਿਆ ਤਾਂ ਨਹੀਂ ਜਾਂਦਾ, ਮਤਲਬ ਕਿ ਜਿਵੇਂ ਇੱਕ ਦਿਨ ਸਵੇਰੇ ਧੋ ਲਏ, ਇੱਕ ਦਿਨ ਕਦੇ ਸ਼ਾਮ ਨੂੰ ਧੋ ਲਏ, ਇੱਦਾਂ ਧੋਤੇ ਜਾਂਦੇ ਕੱਪੜੇ। ਫਿਰ ਨਾਲ ਦੀ ਨਾਲ ਪ੍ਰੈਸ ਵੀ ਕਰਨੇ ਹੁੰਦੇ ਆ, ਕਿਉਂਕਿ ਬੱਚਿਆਂ ਨੇ ਸੁਬਾਹ ਸਕੂਲ ਜਾਣਾ ਹੁੰਦਾ। ਵੈਸੇ ਤਾਂ ਇਹਨਾਂ ਦੀਆਂ ਦੋ ਦੋ ਤਿੰਨ ਤਿੰਨ ਵਜੇ ਯੂਨੀਫਾਰਮ ਹੈਗੀਆਂ ਬੱਚਿਆਂ ਦੀਆਂ, ਪਰ ਫਿਰ ਵੀ ਇਸ ਤਰ੍ਹਾਂ ਹੁੰਦਾ ਕਿ ਇਕੱਠੇ ਕਾਹਦੇ ਵਾਸਤੇ ਕਰਨੇ ਕੱਪੜੇ, ਫਿਰ ਆਪ ਨੂੰ ਜ਼ਿਆਦਾ ਔਖਾ ਹੋ ਜਾਂਦਾ। ਪਹਿਲਾਂ ਤਾਂ ਧੋਣੇ ਤਾਂ ਹਜੇ ਮੈਨੂੰ ਸੌਖੇ ਲੱਗਦੇ, ਜਿਹੜੇ ਤੈਅ ਮਾਰਨੀ ਉਹ ਬਹੁਤ ਔਖਾ ਲੱਗਦਾ।
ਹਲਕੇ ਅੱਗ ਤੇ ਮੱਚੇ ਨਹੀਂ ਨਾ, ਨਾਲੇ ਰੜਨਗੇ ਬੜੇ ਸੋਹਣੇ, ਵਧੀਆ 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 ਬਣਨਗੇ ਇਹ। ਬਾਅਦ 'ਚ ਮੈਂ ਮਸਾਲਾ ਨਾ ਇਹਦਾ ਤਿਆਰ ਕਰ ਲੂੰਗੀ, ਇਸੇ ਕੜਾਹੀ ਦੇ ਵਿੱਚ ਹੀ ਕਰ ਲਾਂਗੇ, ਜ਼ਿਆਦਾ ਭਾਂਡੇ ਲਬੇੜਨ ਦੀ ਤਾਂ ਲੋੜ ਹੀ ਨਹੀਂ ਗੀ। ਇਹਨੂੰ ਕੱਢ ਦਿਆਂਗੇ, ਬਾਅਦ 'ਚ ਆਪਾਂ ਮਸਾਲਾ, ਪਿਆਜ਼ ਵਗੈਰਾ ਜਿਹੜਾ ਹੈਗਾ ਨਾ, ਉਹ ਸਾਰੇ ਕਰ ਲਾਂਗੇ। ਹੌਲੀ ਹੌਲੀ ਫਿਰ ਆਪਾਂ ਢੱਕ ਦਿੰਦੇ ਹਾਂ, ਬਣ ਜੂਗੇ। ਇੱਧਰ ਨਾ ਆਪਣੇ ਜਿਹੜੇ ਕਰੇਲੇ ਆ, ਇਹ ਬਸ ਬਣ ਗਏ ਲਗਭਗ, ਤੇ ਹਲਕਾ ਜਿਹਾ ਬਸ ਬਣਾਉਣੇ ਆ ਆਪਾਂ ਇਹਨੂੰ, ਹੋਰ ਰਹਿੰਦੇ ਆ। ਤੇ ਓਨੇ ਨੂੰ ਆਪਾਂ ਨਾ ਇੱਧਰ ਇਹ ਆਪਾਂ ਚਾਰ ਪੰਜ ਪਿਆਜ਼ ਲੈ ਲਏ ਤੇ ਟਮਾਟਰ ਲੈ ਲਿਆ ਇੱਕ, ਉੱਪਰੋਂ ਖਰਾਬ ਸੀ, ਤੇ ਚਾਰ ਪੰਜ ਕਲੀਆਂ ਆਪਾਂ ਲਸਣ ਦੀਆਂ ਲੈ ਲਈਆਂ ਤੇ ਆਹ ਦੋ ਟੁਕੜੇ ਅਦਰਕ ਦੇ ਲੈ ਲਏ। ਤੇ ਇਹਨਾਂ ਨੂੰ ਨਾ, ਤੇ ਆਹ ਇੱਕ ਹਰੀ ਮਿਰਚ ਲੈ ਲਈ ਆਪਾਂ। ਇਹਨੂੰ ਸਾਰੇ ਨੂੰ ਨਾ ਮੈਂ ਇਹਦੇ ਮਿਕਸੀ ਦੇ ਵਿੱਚ ਚੀਰ ਲੈਂਦੀ ਆ ਤੇ ਆਪਾਂ ਮਿਕਸੀ ਦੇ ਵਿੱਚ ਇਹਨੂੰ ਕਰ ਲੈਂਦੇ ਹਾਂ। ਨਾਲ ਨਾਲ ਇਹ ਬਣ ਜਾਣਗੇ, ਬਣੀ ਜਾਂਦੇ, ਓਨੇ ਨੂੰ ਮੈਂ ਸਾਰਾ ਨਾ ਮਸਾਲਾ ਤਿਆਰ ਕਰ ਲੈਂਦੀ ਹਾਂ। ਮਿਕਸੀ ਦਾ ਜਾਰ ਛੋਟਾ ਹੈ, ਆਪਾਂ ਦੋ ਵਾਰੀਆਂ ਦੇ ਵਿੱਚ ਇਹਨੂੰ ਗ੍ਰਾਈਂਡ ਕਰ ਲਾਂਗੇ। ਲਸਣ ਆਪਾਂ ਸਾਰਾ ਪਾ ਦਿੰਦੇ ਹਾਂ, ਅਦਰਕ ਵੀ ਨਾਲ ਹੀ ਪਾ ਦਿੰਦੇ ਹਾਂ ਟੁਕੜੇ ਕਰਕੇ ਪਤਲੇ। 2-3 ਦਿਨ ਹੋ ਗਏ ਨਾ ਅਦਰਕ ਨੂੰ ਲਏ ਨੂੰ, ਤੇ ਚੀੜਾ ਜਿਹਾ ਹੋ ਗਿਆ। ਇਹ ਰਹਿ ਗਿਆ, ਇਹਨੂੰ ਬਾਅਦ ਚ ਮੈਂ ਕਰ ਲੈਂਦੀ ਹਾਂ, ਇਹਨੂੰ ਪਹਿਲਾਂ ਇੰਨਾ ਕੁ ਨੂੰ ਗ੍ਰਾਈਂਡ ਕਰ ਲਾਂ। ਇੱਧਰ ਪਹਿਲਾਂ ਨਾਲ ਇਹਨੂੰ ਮੈਂ ਹਿਲਾ ਦਿਆਂ, ਬਸ ਇਹ ਵੀ ਲਗਭਗ ਬਣ ਗਏ। ਫਿਰ ਆਪਾਂ ਇਸੇ ਦੇ ਵਿੱਚ ਹੀ ਇਹਨਾਂ ਨੂੰ ਕਿੰਨਾ ਤੜਕਾ ਲਾ ਲਾਂਗੇ, ਹੋਰ ਆਪਣਾ ਐਕਸਟਰਾ ਘਿਓ ਪਾਉਣ ਦੀ ਜ਼ਰੂਰਤ ਨਹੀਂ ਪੈਣੀ ਹੈਗੀ। ਇੱਧਰ ਨਾ ਆਪਾਂ ਇਹ ਕਰੇਲੇ ਕੱਢ ਲੈਂਦੇ ਆ, ਵਧੀਆ ਬਣ ਗਏ, ਨਾਲੇ ਉਦੋਂ ਨੂੰ ਠੰਡੇ ਹੋ ਜਾਣਗੇ। ਤੇ ਇਸੇ 'ਚ ਫਿਰ ਹੁਣ ਮੈਂ ਗਾਂਹ ਤੜਕਾ ਲਾ ਦੂੰਗੀ। ਵਧੀਆ ਤਲੇ ਗਏ ਆਪਣੇ ਕਰੇਲੇ।
ਇਹ ਮੈਗੀ ਕਿਵੇਂ ਆ? ਸਵਾਦ?
ਇਹ ਨਾ ਥੋੜ੍ਹਾ ਜਿਹਾ ਆਪਾਂ ਤੇਲ ਕੱਢ ਦਿੰਨੇ ਆ, ਜ਼ਿਆਦੇ ਆ, ਮੈਂ ਕੌਲੀ ਚ ਪਾਉਣਾ ਭੁੱਲ ਗਈ, ਇੱਕ ਮਿੰਟ।
ਜ਼ਿਆਦਾ ਤੇਲ ਸੀ ਨਾ, ਫਿਰ ਆਪਾਂ ਇਹਨੂੰ ਕੱਢ ਦਿੰਦੇ ਹਾਂ। ਤੇ ਹੁਣ ਆਪਣਾ ਤੇਲ ਕੁਛ ਵੀ ਨਹੀਂ ਲੱਗਿਆ ਹੈਗਾ। ਤੇ ਹੁਣ ਇਹ ਜਿਹੜਾ ਹੈਗਾ ਆਪਾਂ ਇਹ ਸਾਰਾ ਇਹਦੇ ਵਿੱਚ ਪਾ ਦਿਆਂਗੇ। ਇਹ ਨਾ ਇੱਕ ਸਾਈਡ ਦੇ ਉੱਤੇ, ਉਹ ਜ਼ਿਆਦਾ ਸੀ ਨਾ ਗਰਮ, ਇਸ ਕਰਕੇ ਮੈਂ ਪਾਇਆ ਨਹੀਂ ਗਾ ਜੀਰਾ ਪਹਿਲਾਂ। ਇੱਕ ਸਾਈਡ ਦੇ ਉੱਤੇ ਤੇਲ ਪਿਆ, ਉਧਰਲੀ ਸਾਈਡ ਤੇ ਮੈਂ ਜੀਰਾ ਪਾਤਾ, ਨਹੀਂ ਤਾਂ ਫਿਰ ਜੀਰਾ ਨਾਲ ਦੀ ਨਾਲ ਮੱਚ ਜਾਂਦਾ। ਇਹ ਥੋੜ੍ਹੀ ਜਿਹੀ ਹਿੰਗ ਪਾਤੀ ਮੈਂ। ਹੁਣ ਆਪਾਂ ਗੈਸ ਤੇਜ਼ ਕਰ ਲਾਂਗੇ। ਇਹ ਆਪਾਂ ਮਸਾਲਾ ਚੰਗੀ ਤਰ੍ਹਾਂ ਭੁੰਨ ਲਾਂਗੇ ਹੁਣ ਆਪਾਂ। ਆਪਣੇ ਇਹ ਪਿਆਜ਼ ਭੁੱਜ ਗਏ, ਇਹਦੇ ਵਿੱਚ ਆਪਾਂ ਨਮਕ, ਮਿਰਚ, ਹਲਦੀ ਤੇ ਮਸਾਲਾ ਇਹ ਪਾ ਦਿਆਂਗੇ। ਅੱਗ ਮੈਂ ਬਿਲਕੁਲ ਸਲੋ ਕਰਤੀ ਹੈ, ਤਾਂ ਮਸਾਲੇ ਨਾ ਵਿੱਚ ਮੱਚਣ ਨਾ। ਚੰਗੀ ਤਰ੍ਹਾਂ ਇਹਦੇ ਵਿੱਚ ਰਲਾ ਦਿੰਦੇ ਹਾਂ। ਇੱਧਰ ਮੈਂ ਨਾਲ ਚਾਹ ਧਰਤੀ। ਲਓ ਜੀ, ਆਪਣਾ ਮਸਾਲਾ ਚੰਗੀ ਤਰ੍ਹਾਂ ਭੁੰਨ ਗਿਆ। ਇਹਨੂੰ ਮੈਂ ਢੱਕ ਦਿੰਨੀ ਆ ਤੇ ਗੈਸ ਕਰਤਾ ਬੰਦ, ਥੱਲੇ ਲਾਹ ਕੇ ਰੱਖ ਦਿੰਦੀ ਹਾਂ। ਇਹ ਥੋੜ੍ਹਾ ਜਿਹਾ ਠੰਡਾ ਹੋ ਜਾਊਗਾ ਤੇ ਫਿਰ ਆਪਾਂ ਇਹਦੇ ਵਿੱਚ ਪਾ ਦਿਆਂਗੇ। ਇਹਦੇ ਨਾ ਮੈਂ ਨਾਲ ਹੀ ਕੱਢ ਦਿੰਨੀ ਮਸਾਲਾ, ਇਹ ਵੀ ਠੰਡਾ ਹੋ ਜਾਊਗਾ। ਉਹ ਜ਼ਿਆਦਾ ਭਾਂਡੇ ਲਬੇੜਦੇ ਨਹੀਂ ਹੈਗੇ। ਇਹ ਠੰਡਾ ਹੋ ਗਿਆ ਥੋੜ੍ਹਾ ਜਿਹਾ ਮਸਾਲਾ, ਫਿਰ ਆਪਾਂ ਭਰ ਦਿਆਂਗੇ। ਦੋਵੇਂ ਕੰਮ ਦੋ ਦੋ ਤਿੰਨ ਤਿੰਨ ਚੱਲੀ ਜਾਂਦੇ ਕੰਮ। ਤੇ ਹੁਣ ਨਾ ਮੈਂ ਇਹਨੂੰ ਥੋੜ੍ਹਾ ਜਿਹਾ ਢੱਕ ਦਿੰਨੀ ਆ ਪਤਲੇ ਜਿਹੇ ਕੱਪੜੇ ਨਾਲ, ਕਿਉਂਕਿ ਨੰਗੀ ਤਾਂ ਕੋਈ ਵੀ ਚੀਜ਼ ਨਹੀਂ ਰੱਖਣੀ ਚਾਹੀਦੀ। ਇੱਧਰ ਮੈਂ ਚਾਹ ਬਣਾ ਲਈ, ਗੈਸ ਬੰਦ ਕਰ ਦਿੰਦੀ ਹਾਂ। ਆਪਾਂ ਇੱਧਰ ਚਾਹ ਰੱਖ ਲਈ ਤੇ ਬੱਚਿਆਂ ਨੂੰ ਭੁਜੀਆ ਤੇ ਨਮਕੀਨ ਕਾਜੂ ਤੇ ਥੋੜ੍ਹੇ ਜਿਹੇ ਪਿਸਤੇ ਆ, ਇਹ ਦੇ ਦਿੰਦੇ ਆ, ਕਿਉਂਕਿ ਨਾ ਦੋਨੇ ਬਿਮਾਰ ਹੋਏ ਪਏ ਆ, ਹੋਰ ਕੋਈ ਚੀਜ਼ ਨਹੀਂ ਦੇਣੀ। ਇੱਧਰ ਆਪਾਂ ਕੜਾਹੀ ਰੱਖ ਲਈ। ਇਹ ਜਿਹੜਾ ਵਿੱਚੋਂ ਤੇਲ ਕੱਢਿਆ ਸੀ ਨਾ ਆਪਾਂ ਪਹਿਲਾਂ ਤੜਕਾ ਲਾਉਣ ਲੱਗਿਆਂ ਨੇ, ਉਹ ਵਿੱਚ ਪਾਤਾ ਆਪਾਂ ਥੋੜ੍ਹਾ ਜਿਹਾ ਜਿਹੜਾ ਰਹਿੰਦਾ ਸੀ ਨਾ, ਆਪਾਂ ਉਹ ਜਿੰਨਾ ਹੀ ਸੀਗਾ ਤੇਲ ਉਹੀ ਆ, ਐਕਸਟਰਾ ਤੇਲ ਨਹੀਂ ਪਾਇਆ ਹੈਗਾ। ਜੋ ਤੜਕਾ ਲਾਇਆ ਸੀ ਉਦੋਂ ਆਪਾਂ ਕੱਢ ਲਿਆ ਸੀਗਾ ਇਹਨੂੰ। ਤੇ ਇਹ ਵਾਲਾ ਜਿਹੜਾ ਆਪਣਾ ਮਸਾਲਾ ਇਹ ਠੰਡਾ ਹੋ ਗਿਆ ਤੇ ਆਪਣੇ ਇਹ ਜਿਹੜੇ ਕਰੇਲੇ ਇਹ ਵੀ ਠੰਡੇ ਹੋ ਗਏ। ਤੇ ਹੁਣ ਆਪਾਂ ਨਾ ਇਹਨੂੰ ਭਰ ਲੈਂਦੇ ਆ।
ਚੰਗੀ ਤਰ੍ਹਾਂ ਪੂਰੀ ਤਰ੍ਹਾਂ ਮੈਂ ਭਰ ਲੂੰਗੀ ਸਵਾਰ ਕੇ। ਇਹ ਫਿਰ ਭਰੇ ਹੀ ਸਵਾਦ ਲੱਗਦੇ ਵਧੀਆ। ਵੈਸੇ ਨੂਣ ਮਿਰਚ ਵਾਲੇ ਵੀ ਪਾ ਕੇ ਰੱਖਦੀ ਹਾਂ, ਉਹ ਵੀ ਬਣਾ ਲੈਂਦੀ ਹੁੰਦੀ ਹਾਂ। ਅੱਜ ਫਿਰ ਪਿਆਜ਼ ਵਾਲੇ ਬਣਾ ਲਏ, ਵਾਰੀ ਨਾਲ ਬਣਾ ਲਈਦੇ, ਜਿਹੜੇ ਦਿਲ ਕਰਦਾ ਉਹ ਬਣਾ ਲਈਦੇ ਆ। ਹੁਣ ਨਾ ਆਪਾਂ ਇਹਨੂੰ ਉੱਤੋਂ ਦੀ ਧਾਗਾ ਵਲੇਟਾਂਗੇ। ਮੈਂ ਧਾਗਾ ਜ਼ਰੂਰ ਵਲੇਟਦੀ ਹੁੰਦੀ ਹਾਂ, ਉਸ ਤਰ੍ਹਾਂ ਹੀ ਨਹੀਂ ਰੱਖਦੀ ਗੀ। ਧਾਗਾ ਵਲੇਟਣ ਨਾਲ ਨਾ ਜਿਹੜਾ ਮਸਾਲਾ ਉਹ ਇਹਦੇ ਵਿੱਚ ਹੀ ਰਹਿ ਜਾਂਦਾ ਤੇ ਧਾਗਾ ਤਾਂ ਆਪਾਂ ਲਾਹ ਹੀ ਦਿੰਦੇ ਹੁੰਦੇ ਹਾਂ। ਇਸ ਤਰ੍ਹਾਂ ਹੀ ਨਾ ਨਾਲ ਨਾਲ ਆਪਾਂ ਇਹਦੇ ਵਿੱਚ ਰੱਖੀ ਚੱਲਾਂਗੇ। ਜੇ ਕੋਈ ਮਾੜੀ ਮੋਟੀ ਇਹਦੀ ਕਸਰ ਹੋਈ ਤਾਂ ਪੂਰੀ ਤਰ੍ਹਾਂ ਠੀਕ ਹੋ ਜੂਗੀ। ਇਹਨੂੰ ਦੁਬਾਰਾ ਤਲਣਾ ਜ਼ਰੂਰੀ ਹੁੰਦਾ, ਫੇਰ ਹੀ ਉਹਦਾ ਟੇਸਟ ਆਉਂਦਾ। ਜੇ ਆਪਾਂ ਉੱਦਾਂ ਹੀ ਭਰ ਕੇ ਰੱਖ ਦਿਆਂਗੇ ਵੀ ਹੁਣ ਇਹ ਆਪਾਂ ਖਾ ਲਾਂਗੇ, ਉਹ ਨਹੀਂ ਟੇਸਟ ਹੁੰਦਾ ਗਾ। ਮਤਲਬ ਕਿ ਇਹਨੂੰ ਭਰੋ, ਮਸਾਲੇ ਨੂੰ ਭਰ ਕੇ ਫਿਰ ਇੱਕ ਵਾਰੀ ਇਹਨੂੰ ਥੋੜ੍ਹਾ ਜਿਹਾ ਤੇਲ ਪਾ ਲਓ ਤੇ ਤੇਲ ਦੇ ਵਿੱਚ ਫਿਰ ਇਹਨੂੰ ਦੁਬਾਰਾ ਇੱਕ ਵਾਰੀ ਫਰਾਈ ਕਰ ਲਓ। ਆਹ ਦੇਖੋ, ਆਹ ਜਿਹੜਾ ਐਕਸਟਰਾ ਸੀ ਆਪਾਂ ਕੱਢਤਾ। ਇਹਦੇ ਨਾਲ ਨਾ ਕਰੇਲਿਆਂ ਦਾ ਦੁੱਗਣਾ ਟੇਸਟ ਹੋ ਜਾਂਦਾ। ਜੇ ਆਪਾਂ ਉੱਦਾਂ, ਕਈ ਲੋਕ ਉੱਦਾਂ ਹੀ ਭਰ ਕੇ ਤੇ ਬਸ ਰੱਖ ਕੇ ਖਾ ਲੈਂਦੇ ਆ, ਤੇ ਉੱਦਾਂ ਨਹੀਂ, ਓਨਾ ਨਹੀਂ ਸਵਾਦ ਲੱਗਦੇ ਜਿੰਨਾ ਇਹ ਦੂਜੀ ਵਾਰ ਆਪਣੇ ਤਲਣ ਨਾਲ ਸਵਾਦ ਲੱਗਦੇ ਆ। ਬਸ ਥੋੜ੍ਹਾ ਧਾਗਾ ਵਲੇਟਣ ਨਾਲ ਇੱਦਾਂ ਹੋ ਜਾਂਦਾ। ਇਸ ਤਰ੍ਹਾਂ ਹੀ ਆਪਾਂ ਇੱਕ ਇੱਕ ਕਰਕੇ ਸਾਰੇ ਵਲੇਟ ਲੈਂਦੇ। ਆਪਾਂ ਨਾ ਸਾਰੇ ਕਰੇਲੇ ਇਹਦੇ ਵਿੱਚ ਇਸ ਤਰ੍ਹਾਂ ਆ ਪਾ ਤੇ, ਤੇ ਹੁਣ ਨਾ ਇਹਨੂੰ ਹਲਕਾ ਜਿਹਾ ਹਿਲਾ ਲੈਂਦੇ ਹਾਂ। ਬਸ ਇੰਨੇ ਨਾਲ ਹੀ ਇਹਦਾ ਟੇਸਟ ਦੁੱਗਣਾ ਹੋ ਜਾਣਾ। ਜਦੋਂ ਆਪਾਂ ਇਸ ਤਰ੍ਹਾਂ ਤਲਦੇ ਆ ਨਾ, ਜਿਹੜਾ ਇਹਦੇ ਵਿੱਚ ਲੂਣ ਮਿਰਚ ਮਸਾਲਾ ਪਾਇਆ ਹੁੰਦਾ, ਇਹ ਇਹਦੇ ਵਿੱਚ ਕਰੇਲਿਆਂ ਦੇ ਵਿੱਚ ਚੰਗੀ ਤਰ੍ਹਾਂ ਇਹ ਰਸ ਜਾਂਦਾ। ਇੰਝ। ਮੈਂ ਕਰੇਲੇ ਜਦੋਂ ਵੀ ਬਣਾਉਂਦੀ ਹੁੰਦੀ ਨਾ, ਮੈਂ ਕਿਲੋ 1.5 ਕਿਲੋ ਇਕੱਠੇ ਬਣਾ ਲੈਂਦੀ ਹੁੰਦੀ ਹਾਂ ਤੇ ਉਹਦੇ ਨਾਲ 3-4 ਦਿਨ ਲੰਘ ਜਾਂਦੇ। ਹਰ ਰੋਜ਼ ਸਬਜ਼ੀ ਨਾਲ ਜਾਂ ਦਾਲ ਨਾਲ ਇੱਕ ਕਰੇਲਾ ਖਾਧਾ ਜਾਂਦਾ। ਨਾਲੇ ਤਾਂ ਉਹ ਸ਼ੂਗਰ ਵਾਸਤੇ ਵਧੀਆ ਹੁੰਦਾ, ਪੇਟ ਵਾਸਤੇ, ਸਾਰੀਆਂ ਜੋੜਾਂ ਦੇ ਦਰਦਾਂ ਵਾਸਤੇ, ਸਾਰੇ ਚੀਜ਼ਾਂ ਵਾਸਤੇ ਵਧੀਆ ਹੁੰਦਾ ਕਰੇਲੇ। ਇਹ ਤਾਂ ਬਸ ਆਹ ਉੱਧਰੋਂ ਥੋੜ੍ਹੇ ਚਾਰ ਕੁ ਲੱਥੇ ਸੀ, ਮੈਂ ਕਿਹਾ ਚੱਲ ਅੱਜ ਇਹ ਵੀ ਬਣਾ ਕੇ ਰੱਖਦੇ ਹਾਂ। ਲਓ ਜੀ, ਆਹ ਆਪਣਾ ਇੰਨਾ ਮਸਾਲਾ ਵਧ ਗਿਆ। ਇਹ ਹੁਣ ਆਪਾਂ ਕੋਈ ਹੋਰ ਸਬਜ਼ੀ ਬਣਾਵਾਂਗੇ, ਉਹਦੇ ਵਿੱਚ ਪਾ ਦਿਆਂਗੇ, ਭਰ ਦਿਆਂਗੇ। ਇਹਨੂੰ ਮੈਂ ਇੱਕ ਵਾਰੀ ਫਰਿੱਜ 'ਚ ਰੱਖ ਦਿੰਦੀ ਹਾਂ। ਦੇਖੂੰਗੀ ਜਾਂ ਤਾਂ ਛੋਟੇ ਛੋਟੇ ਆਲੂ ਭਰੂੰਗੀ ਜਾਂ ਛੋਟੇ ਛੋਟੇ ਵੇਖੂੰਗੀ ਪਿਆਜ਼ ਭਰ ਦੂੰਗੀ ਤੇ ਉਹਦੀ ਸਬਜ਼ੀ ਬਹੁਤ ਟੇਸਟੀ ਲੱਗੂਗੀ, ਕਿਉਂਕਿ ਇਹ ਸਬਜ਼ੀਆਂ ਕਾਫੀ ਟਾਈਮ ਲੈ ਲੈਂਦੀਆਂ, ਜਿਵੇਂ ਕਰੇਲੇ ਹੋਏ ਤੇ ਸੁੱਕੀਆਂ ਸਬਜ਼ੀਆਂ ਬਣਾਉਣ ਤੇ ਹਲਕੀ ਹਲਕੀ ਅੱਗ ਤੇ ਬਣਾਉਣਾ ਪੈਂਦਾ, ਫੇਰ ਹੀ ਇਹਦਾ ਟੇਸਟ ਆਉਂਦਾ। ਲਓ ਜੀ, ਆਪਣੇ ਨਾ ਇਹ 10 ਮਿੰਟ ਹੋ ਗਏ ਤੇ ਵਧੀਆ ਕਰੇਲੇ ਬਣ ਗਏ। ਆਹ ਦੇਖੋ, ਬਿਲਕੁਲ ਵਧੀਆ ਲੱਗੇ ਬਣ ਗਏ ਆ ਦੇਖੋ। ਤੇ ਹੁਣ ਨਾ ਆਪਾਂ ਗੈਸ ਬੰਦ ਕਰ ਦਿੰਨੇ ਆ।
ਤੇ ਇਹਦੇ ਉੱਤੇ ਨਾ ਮੈਂ ਜਾਲੀ ਰੱਖਦੀ ਹਾਂ। ਇਸ ਤਰ੍ਹਾਂ ਆਪਾਂ ਇਹਦੇ ਤੇ ਜਾਲੀ ਰੱਖ ਦਾਂਗੇ ਤਾਂ ਜੋ ਠੰਡੇ ਹੋ ਜਾਣ, ਇਹਦੇ ਵਿੱਚ ਪਾਣੀ ਦੀ ਇੱਕ ਬੂੰਦ ਵੀ ਨਾ ਜਾਵੇ। ਇੱਧਰ ਆਪਣੀ ਕਰੇਲਿਆਂ ਦੀ ਸਬਜ਼ੀ ਬਣ ਗਈ। ਜੇ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ 'ਚ।